ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੂੰ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਜਿਉ ਬੁਲਾਵੈ ਤਿਉ ਬੋਲਾਂ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗਤ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਨ ਸਕਾਂ ਮਹਿਮਾ ਜੋ ਤਿਹਾਰੀ। ਹਮ ਨਾ ਕਰ ਸਕਤ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜਿਤਨੇ ਵੀ ਮਾਈ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ, ਆਪ ਧੰਨਤਾ ਦੇ ਯੋਗ ਹੋ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਅਪਾਰ ਕਿਰਪਾ ਦਾ ਸਦਕਾ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਆਓ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੋ ਨਾਮ ਦਾ ਉਪਦੇਸ਼ ਸਾਨੂੰ ਬਖਸ਼ਿਸ਼ ਕਰਦੇ ਨੇ, ਅੱਜ ਦੇ ਪਾਵਨ ਤੇ ਪਵਿੱਤਰ ਹੁਕਮਨਾਮੇ ਦੇ ਵਿੱਚ ਮਨ ਕਰਕੇ, ਤਨ ਕਰਕੇ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਕਰੀਏ, ਜਿਸ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਸਾਨੂੰ ਨਾਮ ਦੀ ਦਾਤ, ਸਾਨੂੰ ਸਿਮਰਨ ਦੀ ਦਾਤ, ਸਾਨੂੰ ਨਿਤਨੇਮ ਦੀ ਦਾਤ ਸਤਿਗੁਰੂ ਜੀ ਬਖਸ਼ਿਸ਼ ਕਰਨ। ਅੱਗੋਂ ਵਾਸਤੇ ਗੁਰਦੇਵ ਪਾਤਸ਼ਾਹ ਮਹਾਰਾਜ ਬਲ ਤੇ ਉਦਮ ਬਖਸ਼ਿਸ਼ ਕਰਨ। ਗੁਰਮੁਖ ਪਿਆਰਿਓ, ਸਮਾਂ ਆਪਣੇ ਚਾਲੇ ਚੱਲੀ ਜਾਂਦਾ ਹੈ। ਦਿਨ ਚੜ੍ਹਿਆ ਹੈ ਤੇ ਛਿਪ ਜਾਣਾ ਹੈ, ਰਾਤ ਆਈ ਹੈ ਤੇ ਚਲੀ ਜਾਣੀ ਹੈ। ਇਸੇ ਤਰ੍ਹਾਂ ਇਹ ਮਨੁੱਖਾ ਜਨਮ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਆਪਣੀ ਵਾਰੀ ਅਨੁਸਾਰ, ਆਪਣੇ ਸਮੇਂ ਅਨੁਸਾਰ, ਜਿਵੇਂ ਦਿਨ ਗਿਆ ਤੇ ਰੈਣ ਗਈ, ਇਸੇ ਤਰ੍ਹਾਂ ਇਹ ਮਨੁੱਖ ਨੇ ਚਲਿਆ ਜਾਣਾ ਹੈ। ਪਰ ਗੁਰਮੁਖ ਪਿਆਰਿਓ, ਕਈ ਗੁਰਮੁਖ ਪਿਆਰਿਆਂ ਨੂੰ ਸੋਝੀ ਆ ਜਾਂਦੀ ਹੈ, ਗਿਆਨ ਹੋ ਜਾਂਦਾ ਹੈ। ਉਹ ਗੁਰੂ ਦਾ ਦਾਮਨ ਪਕੜ ਲੈਂਦੇ ਨੇ, ਗੁਰੂ ਦੇ ਲੜ ਲੱਗ ਜਾਂਦੇ ਨੇ। ਉਹ ਨਿਤਨੇਮ, ਸੇਵਾ, ਸਿਮਰਨ ਪਕੜ ਲੈਂਦੇ ਨੇ ਤੇ ਉਹ ਨਿਤ ਗੁਰੂ ਦੇ ਚਰਨਾਂ ਦੇ ਵਿੱਚ ਆ ਕਰਕੇ ਗੁਰੂ ਨੂੰ ਤਨ ਮਨ ਅਰਪਣ ਕਰਕੇ ਸੇਵਾ ਤੇ ਸਿਮਰਨ ਕਰਦੇ ਨੇ ਤੇ ਆਪਣਾ ਮਨੁੱਖਾ ਜਨਮ ਸਫਲ ਬਣਾਉਂਦੇ ਹਨ। ਤੇ ਗੁਰਮੁਖ ਪਿਆਰਿਓ, ਕਈ ਇਨਸਾਨ ਭਾਵੇਂ ਸਾਰੀ ਜ਼ਿੰਦਗੀ ਕਥਾ ਕੀਰਤਨ ਸੁਣਦੇ ਰਹਿਣ ਤੇ ਤਾਂ ਵੀ ਗੁਰਮੁਖ ਪਿਆਰਿਓ, ਉਹਨਾਂ ਨੂੰ ਗਿਆਨ ਨਹੀਂ ਹੁੰਦਾ, ਸੋਝੀ ਨਹੀਂ ਹੁੰਦੀ, ਨਾ ਉਹ ਸੇਵਾ, ਨਾ ਉਹ ਸਿਮਰਨ, ਨਾ ਉਹ ਬਾਣੀ ਪੜ੍ਹਦੇ ਆ। ਉਹ ਚਾਰ ਚੁਫੇਰੇ ਤੋਂ ਖਾਲੀ ਰਹਿ ਕੇ ਦੁਨੀਆ ਨੂੰ ਮੱਤ ਤਾਂ ਜ਼ਰੂਰ ਦੇ ਸਕਦੇ ਨੇ, ਪਰ ਉਸ ਭਰੀ ਪੂਰਨ ਪਰਮਾਤਮਾ ਦੇ ਨਾਮ ਤੋਂ, ਸੇਵਾ ਤੇ ਸਿਮਰਨ ਤੋਂ ਵਾਂਝੇ ਰਹਿ ਜਾਂਦੇ ਹਨ। ਇਸ ਕਰਕੇ ਗੁਰਮੁਖ ਪਿਆਰਿਓ, ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ, ਗੁਰੂ ਦੀ ਗੱਲ ਤਾਂ ਹਿਰਦੇ ਦੇ ਵਿੱਚ ਮੰਨਣ ਨਾਲ ਆਧਾਰ ਹੋਣਾ ਹੈ। ਗੁਰੂ ਦੀ ਗੱਲ ਤਾਂ ਕਰਨ ਦੇ ਨਾਲ ਹੋਣੀ ਹੈ। ਜੋ ਗੁਰੂ ਕਹਿੰਦਾ ਹੈ, ਉਹ ਅਸੀਂ ਜੇ ਮੰਨ ਲਈਏ ਤਾਂ ਹੀ ਸਾਡਾ ਜੀਵਨ ਸਫਲਾ ਹੈ। ਇਸ ਕਰਕੇ ਭਾਈ ਗੁਰੂ ਪਾਤਸ਼ਾਹ ਮਹਾਰਾਜ ਜੀ ਅੱਜ ਦੇ ਹੁਕਮਨਾਮੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਜੋ ਬਖਸ਼ਿਸ਼ਾਂ ਕਰਦੇ ਨੇ, ਜੋ ਉਪਦੇਸ਼ ਦਿੰਦੇ ਨੇ, ਉਸ ਨੂੰ ਮਨ ਦੇ ਵਿੱਚ, ਅੰਤਕਰਨ ਦੇ ਵਿੱਚ ਧਾਰਨ ਕਰੀਏ, ਤਦ ਹੀ ਸਾਡਾ ਜੀਵਨ ਸਫਲਾ ਹੈ। ਸੋ ਇਸ ਕਰਕੇ ਜਿਨ੍ਹਾਂ ਨੇ ਗੁਰਮੁਖ ਪਿਆਰਿਆਂ ਨੇ ਵਾਹਿਗੁਰੂ ਦਾ ਸਿਮਰਨ ਹਿਰਦੇ ਵਿੱਚ ਟਿਕਾਇਆ ਹੈ, ਉਹਨਾਂ ਦੇ ਗੁਰੂ ਨੇ ਬੇੜੇ ਪਾਰ ਕੀਤੇ ਹਨ, ਉਹਨਾਂ ਦਾ ਜੀਵਨ ਸਫਲ ਬਣਿਆ ਹੈ। ਬੇਅੰਤ ਪ੍ਰਵਾਨ ਨੇ ਜਿਨ੍ਹਾਂ ਨੇ ਗੁਰੂ ਦਾ ਦਾਮਨ ਪਕੜ ਲਿਆ। ਦੁਨੀਆ ਅੱਜ ਉਹਨਾਂ ਨੂੰ ਯਾਦ ਕਰਦੀ ਹੈ, ਪੂਜਦੀ ਹੈ। ਸੋ ਇਸ ਕਰਕੇ ਭਾਈ ਗੁਰੂ ਦਾ ਨਾਮ, ਗੁਰੂ ਦਾ ਸਿਮਰਨ, ਗੁਰੂ ਦੀ ਬਾਣੀ ਪੜ੍ਹਨੀ, ਇਹ ਉੱਤਮ ਤੇ ਵੱਡੇ ਭਾਗਾਂ ਦੀ ਨਿਸ਼ਾਨੀ ਹੋਇਆ ਕਰਦੀ ਹੈ। ਸੋ ਆਓ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਸੋਰਠ ਰਾਗ ਦੇ ਵਿੱਚ ਗੁਰੂ ਨਾਨਕ ਦੇ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਉਂ ਅੱਜ ਦਾ ਪਾਵਨ ਪਵਿੱਤਰ ਹੁਕਮਨਾਮਾ ਬਖਸ਼ਿਸ਼ ਕਰ ਰਹੇ ਹਨ। ਸੋਰਠ ਮਹੱਲਾ ਪੰਜਵਾਂ। ਜਾਂ ਕੈ ਸਿਮਰਨ ਹੋਇ ਅਨੰਦਾ, ਬਿਨਸੈ ਜਨਮ ਮਰਨ ਭੈ ਦੁਖੀ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜਿਹੜਾ ਵਾਹਿਗੁਰੂ ਦਾ, ਪਰਮੇਸ਼ਰ ਦਾ ਨਾਮ ਸਿਮਰਨ ਹੈ, ਜਿਸ ਪ੍ਰਭੂ ਪਰਮੇਸ਼ਰ ਪਰਮਾਤਮਾ ਦਾ ਸਿਮਰਨ ਦੇ ਰਾਹੀਂ ਭੈ ਲਫ਼ਜ਼ ਹੈ ਜਿਹੜਾ ਦੁੱਖਾਂ ਭਰਿਆ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ ਭੈ ਜਿਹੜਾ ਹੈ ਇਹ ਸਾਰਾ ਲੱਥ ਜਾਂਦਾ ਹੈ। ਭਾਵ ਦੁਖੀ ਦੁੱਖ ਵੀ ਨਾਸ ਹੋ ਜਾਂਦੇ ਹਨ। ਇਹ ਵਾਹਿਗੁਰੂ ਦੇ ਸਿਮਰਨ ਦੇ ਵਿੱਚ ਤਾਕਤ ਹੈ, ਵਾਹਿਗੁਰੂ ਦੇ ਨਾਮ ਵਿੱਚ ਤਾਕਤ ਹੈ। ਜਾਂ ਕੈ ਸਿਮਰਨ ਹੋਏ ਅਨੰਦਾ। ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਜਦੋਂ ਭੈ ਦੁੱਖ ਦੂਰ ਹੋ ਗਏ, ਦੁੱਖ ਦੂਰ ਹੋ ਗਏ, ਜਿਹੜਾ ਮਨ ਕਰਕੇ ਦੁਖੀ ਸੀ, ਤਨ ਕਰਕੇ ਦੁਖੀ ਸੀ, ਜਦੋਂ ਸਾਡੇ ਭੈ ਲੱਥ ਗਏ, ਦੁੱਖ ਲੱਥ ਗਏ, ਸਾਡਾ ਜਿਹੜਾ ਦੁੱਖਾਂ ਵਾਲਾ ਪਹਾੜ ਸੀ ਉਹ ਜਦੋਂ ਟੁੱਟ ਗਿਆ, ਫਿਰ ਸਤਿਗੁਰੂ ਮਹਾਰਾਜ ਜੀ ਕਹਿੰਦੇ ਜਾਂ ਕੈ ਸਿਮਰਨ ਹੋਏ ਅਨੰਦਾ। ਵਾਹਿਗੁਰੂ ਦੇ ਸਿਮਰਨ ਦੇ ਨਾਲ ਆਨੰਦ ਬਣ ਜਾਂਦਾ ਹੈ। ਜਿਸ ਪ੍ਰਭੂ ਦੇ ਸਿਮਰਨ ਨਾਲ ਤੂੰ ਸੁਖੀ ਤੇ ਖੁਸ਼ੀ ਭਰਿਆ ਜੀਵਨ ਜਿਉ ਸਕਦਾ ਹੈ, ਤੇਰੇ ਜਨਮ ਮਰਨ ਤੇ ਸਾਰੇ ਡਰ ਭੈ ਦੁੱਖ ਦੂਰ ਹੋ ਸਕਦੇ ਹਨ ਜੇ ਤੂੰ ਵਾਹਿਗੁਰੂ ਦਾ ਸਿਮਰਨ ਕਰੇ, ਵਾਹਿਗੁਰੂ ਦੀ ਬੰਦਗੀ ਕਰੇ। ਇਹੀ ਔਖਾ ਕਾਰਜ ਹੈ।
ਵਾਹਿਗੁਰੂ ਦਾ ਸਿਮਰਨ ਕਰਨਾ ਔਖਾ ਕੰਮ ਹੈ, ਵਾਹਿਗੁਰੂ ਦੀ ਬੰਦਗੀ ਕਰਨੀ ਔਖਾ ਕੰਮ ਹੈ। ਅਸੀਂ ਕਹਿੰਦੇ ਹਾਂ ਕਿ ਨਹੀਂ ਜੀ, ਸਾਡੇ ਕੋਲ ਤਾਂ ਵਕਤ ਨਹੀਂ, ਸਮਾਂ ਨਹੀਂ, ਟਾਈਮ ਨਹੀਂ। ਪਰ ਗੁਰਮੁਖ ਪਿਆਰਿਓ, ਬੰਦਗੀ ਕਰਨੀ, ਨਾਮ ਜਪਣਾ ਸਭ ਤੋਂ ਔਖਾ ਮਾਰਗ ਹੈ। ਗੁਰੂ ਦੇ ਚਰਨਾਂ ਦੀ ਸੇਵਾ ਕਰਨੀ ਹੈ ਸਾਰਾ ਔਖਾ ਮਾਰਗ, ਪਰ ਜਿਹੜਾ ਜੀਵ ਕਰਨ ਲੱਗ ਜਾਂਦਾ ਉਹਨੂੰ ਸੁਖਾਲਾ ਲੱਗਦਾ ਹੈ। ਸਾਨੂੰ ਕੋਈ ਵੀ ਕੰਮ ਹੈ ਦੁਨੀਆ ਦਾ, ਪਹਿਲਾਂ ਉਹ ਬੜਾ ਤਕਲੀਫ ਤੇ ਔਖਿਆਈ ਵਿੱਚ ਲੱਗੇਗਾ ਕਿ ਬੜਾ ਔਖਾ ਹੈ। ਜਦੋਂ ਉਸ ਕਾਰਜ ਨੂੰ ਕਰਨ ਲੱਗ ਜਾਂਦੇ ਹਾਂ ਤਾਂ ਉਹ ਸੁਖਾਲਾ ਹੋ ਜਾਂਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜਦੋਂ ਵਾਹਿਗੁਰੂ ਦਾ ਤੂੰ ਸਿਮਰਨ ਕਰਨ ਲੱਗ ਗਿਆ, ਵਾਹਿਗੁਰੂ ਦੀ ਬੰਦਗੀ ਕਰਨ ਲੱਗ ਗਿਆ, ਤਾਂ ਜਿਹੜਾ ਤੇਰਾ ਜੀਵਨ ਹੈ ਉਹ ਸਫਲ ਹੋ ਜਾਵੇਗਾ, ਆਨੰਦ ਵਿੱਚ ਆ ਜਾਵੇਗਾ। ਤੇ ਜੰਮਣ ਤੇ ਮਰਨ ਵਾਲਾ ਭੈ ਜਿਹੜਾ ਹੈ, ਜਿਹੜਾ ਦੁੱਖ ਹੈ, ਉਹ ਤੇਰਾ ਦੂਰ ਹੋ ਸਕਦਾ ਹੈ, ਭਾਵ ਦੂਰ ਹੋ ਜਾਵੇਗਾ। ਕਿਵੇਂ? ਜਦੋਂ ਤੂੰ ਸਿਮਰਨ ਕਰੇਗਾ, ਬੰਦਗੀ ਕਰੇਗਾ ਪ੍ਰਮਾਤਮਾ ਦੀ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਜਾਂ ਕੈ ਸਿਮਰਨ ਹੋਏ ਆਨੰਦਾ। ਹੇ ਭਾਈ, ਜਿਸ ਵਾਹਿਗੁਰੂ ਦੇ ਸਿਮਰਨ ਕਰਨ ਨਾਲ ਆਨੰਦ ਪ੍ਰਾਪਤ ਹੁੰਦਾ ਹੈ, ਬਿਨਸੈ ਜਨਮ ਮਰਨ, ਜੰਮਣਾ ਤੇ ਮਰਨਾ ਮੁੱਕ ਜਾਂਦਾ ਹੈ। ਭੈ ਦੁਖੀ, ਜਿਹੜਾ ਜਮਾਂ ਦਾ ਭੈ ਹੈ, ਜੀਵਨ ਦੁਖੀ ਰਹਿੰਦਾ ਹੈ, ਉਹ ਸੁਖਾਲਾ ਬਣ ਜਾਂਦਾ ਹੈ। ਉਹ ਡਰ, ਉਹ ਭੈ ਸਾਰੇ ਖਤਮ ਹੋ ਜਾਂਦੇ ਨੇ, ਲੱਥ ਜਾਂਦੇ ਹਨ। ਚਾਰ ਪਦਾਰਥ ਨਵ ਨਿਧ ਪਾਵਹਿ, ਬਹੁਰ ਨ ਤ੍ਰਿਸ਼ਨਾ ਭੁਖੀ। ਗੁਰਦੇਵ ਪਾਤਸ਼ਾਹ ਕਹਿੰਦੇ ਨਵ ਨਿਧ, ਨਵ ਨਿਧ ਕੀ ਹੈ? ਚਾਰ ਪਦਾਰਥ ਨਵ ਨਿਧ ਪਾਵੈ। ਨੌ ਨਿਧੀਆਂ 18 ਸਿੱਧੀਆਂ ਨੇ ਜਿਹੜੀਆਂ, ਜਿਹੜੀ ਨਵ ਨਿਧ ਹੈ, ਧਰਤੀ ਤੇ ਸਾਰੇ ਜਿਹੜੇ ਖਜ਼ਾਨੇ ਨੇ ਉਹਨੂੰ ਪ੍ਰਾਪਤ ਹੋ ਜਾਂਦੇ ਨੇ, ਮਿਲ ਜਾਂਦੇ ਨੇ। ਕਦੋਂ? ਜਦੋਂ ਤੋਂ ਪਰਮਾਤਮਾ ਦਾ ਕਿਰਪਾ ਹੋਣੀ ਹੈ, ਉਹਦਾ ਸਦਕਾ, ਉਹਦੀ ਮਿਹਰ ਹੋਣੀ ਹੈ। ਤੇ ਮੁੜ ਕੇ ਤੂੰ ਇਹ ਤ੍ਰਿਸ਼ਨਾ ਦੀ ਜੂਨ ਵਿੱਚ ਨਹੀਂ ਪੈਣਾ ਤੇ ਤੇਰੀ ਇਹ ਜੂਨ ਕੱਟੀ ਜਾਣੀ ਹੈ ਤੇ ਤੂੰ ਸੁਖੀ ਹੋ ਜਾਣਾ ਹੈ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਚਾਰ ਪਦਾਰਥ ਨਵ ਨਿਧ ਪਾਵਹਿ। ਇਹ ਵਾਹਿਗੁਰੂ ਦੇ ਸਿਮਰਨ ਦੇ ਵਿੱਚ ਸ਼ਕਤੀ ਹੈ, ਵਾਹਿਗੁਰੂ ਦੇ ਨਾਮ ਵਿੱਚ ਤਾਕਤ ਹੈ। ਤੂੰ ਚਾਰੇ ਪਦਾਰਥ ਦੁਨੀਆ ਦੇ ਨੌ ਹੀ ਖਜ਼ਾਨੇ ਹਾਸਲ ਕਰ ਸਕਦਾ ਹੈ। ਗੁਰਮੁਖ ਪਿਆਰਿਆ, ਪਾਤਸ਼ਾਹ ਕਹਿੰਦੇ, ਕਿਸ ਦੇ ਨਾਲ? ਜਿਸ ਦੇ ਸਿਮਰਨ ਦੇ ਵਿੱਚ ਤਾਕਤ ਹੈ। ਸਿਮਰਨ ਕਰਨ ਨਾਲ, ਬੰਦਗੀ ਕਰਨ ਨਾਲ, ਨਾਮ ਜਪਣ ਨਾਲ ਤੈਨੂੰ ਮਾਇਆ ਦੀ ਤ੍ਰੇਹ ਭੁੱਖ ਸਾਰੀ ਫਿਰ ਨਹੀਂ ਲੱਗੇਗੀ, ਤੈਨੂੰ ਫਿਰ ਤਕਲੀਫ ਨਹੀਂ ਹੋਵੇਗੀ, ਮਾਇਆ ਤੇਰੀ ਭੁੱਖ ਮਿਟਾ ਦੇਵੇਗੀ। ਇਹ ਵਾਹਿਗੁਰੂ ਦਾ ਸਿਮਰਨ ਵਿੱਚ ਤਾਕਤ ਹੈ, ਜਿਹੜੀ ਮਾਇਆ ਨੂੰ ਭੱਜਿਆ ਫਿਰਦਾ ਸੀ ਉਹ ਮਿਟ ਜਾਵੇਗੀ। ਇਸ ਕਰਕੇ ਉਸ ਮਾਲਕ ਦਾ ਸਿਮਰਨ ਹਰੇਕ ਸਾਹ ਦੇ ਨਾਲ, ਸਾਹ ਅੰਦਰ ਜਾਂਦੇ, ਸਾਹ ਬਾਹਰ ਆਉਂਦੇ, ਜਿਹੜਾ ਜੀਵ ਕਰਦਾ ਹੈ, ਉਹਦੀਆਂ ਸਾਰੀਆਂ ਭੁੱਖਾਂ, ਸਾਰੇ ਪਦਾਰਥ ਉਹਨੂੰ ਪ੍ਰਾਪਤ ਹੋ ਜਾਂਦੇ ਹਨ। ਹੁਣ ਇੱਥੇ ਅਸੀਂ ਸਹੀ ਕਈ ਵਾਰਾਂ ਸੋਚਦੇ ਹਾਂ ਕਿ ਅਸੀਂ ਤਾਂ ਬਹੁਤ ਪਾਠ ਕਰਦੇ ਹਾਂ, ਬਹੁਤ ਸਿਮਰਨ ਕਰਦੇ ਹਾਂ, ਅਸੀਂ ਤਾਂ ਬਾਣੀ ਬਹੁਤ ਪੜ੍ਹਦੇ ਹਾਂ, ਅਸੀਂ ਤਾਂ ਸਿਮਰਨ ਬਹੁਤ ਕਰਦੇ ਹਾਂ, ਸਾਨੂੰ ਮਾਇਆ ਫੇਰ ਨਹੀਂ ਮਿਲੀ, ਸਾਨੂੰ ਫੇਰ ਕੁਝ ਪ੍ਰਾਪਤ ਨਹੀਂ ਹੋਇਆ। ਮਾਇਆ ਦੇ ਕੋਈ ਢੇਰ ਨਹੀਂ ਲੱਗਦੇ ਹੋਇਆ ਕਰਦੇ। ਮਾਇਆ ਤਾਂ ਇੱਕ ਆਇਆ ਚਲਾਇਆ ਕਾਰਜ ਹੈ। ਆਈ ਚਲਾਈ ਜਿਹਨੂੰ ਅਸੀਂ ਪੰਜਾਬੀ 'ਚ ਕਹਿ ਦਿੰਦੇ ਹਾਂ, ਆ ਗਈ ਤੇ ਚਲੀ ਗਈ, ਕਾਰਜ ਹੋ ਗਏ, ਠੀਕ ਹੈ। ਪਰ ਕਈ ਇਨਸਾਨ ਸੋਚਦੇ ਨੇ ਮਾਇਆ ਸਾਡੇ ਕੋਲ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ। ਤੇ ਗੁਰਮੁਖ ਪਿਆਰਿਓ, ਜਿਹੜੀ ਭੁੱਖ ਮਾਇਆ ਦੀ ਹੈ, ਜਿਸ ਲਈ ਦਿਨ ਰਾਤ ਦੌੜਦਾ ਹੈ, ਗੁਰਦੇਵ ਪਾਤਸ਼ਾਹ ਜੀ ਕਹਿੰਦੇ, ਮਾਇਆ ਕੋਈ ਸੁੱਖ ਰੂਪ ਨਹੀਂ ਹੈ, ਮਾਇਆ ਦੁੱਖ ਰੂਪ ਹੈ। ਤੇ ਗੁਰਮੁਖ ਪਿਆਰਿਓ, ਪਰ ਗੁਰਦੇਵ ਪਾਤਸ਼ਾਹ ਕਹਿੰਦੇ ਤੇਰੀ ਭੁੱਖ ਤ੍ਰਿਸ਼ਨਾ ਮਿਟ ਜਾਵੇਗੀ। ਜਿਹੜੀ ਤ੍ਰਿਸ਼ਨਾ ਦੀ ਭੁੱਖ ਹੈ, ਮਾਇਆ ਦੀ ਭੁੱਖ ਹੈ ਤੇਰੀ, ਉਹ ਮਿਟ ਜਾਵੇਗੀ, ਸਮਾਪਤ ਹੋ ਜਾਵੇਗੀ। ਤੇਰੇ ਕੋਲੇ ਜਿੰਨੇ ਪਦਾਰਥ, ਜਿੰਨੀ ਮਾਇਆ ਹੈ, ਤੂੰ ਉਹਦੇ ਵਿੱਚ ਹੀ ਬਹੁਤ ਸਬਰ ਕਰਕੇ ਜ਼ਿੰਦਗੀ ਪ੍ਰਭੂ ਦੇ ਲੇਖੇ ਲਾਵੇਂਗਾ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਚਾਰ ਪਦਾਰਥ ਨਵ ਨਿਧ ਪਾਵੈ।
ਚਾਰ ਪ੍ਰਕਾਰ ਦੇ ਪਦਾਰਥ ਇਹਨੂੰ ਪ੍ਰਾਪਤ ਹੋ ਜਾਣਗੇ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਗੁਰੂ ਅਰਜਨ ਪਾਤਸ਼ਾਹ ਜੀ ਸੁਖਮਨੀ ਸਾਹਿਬ 'ਚ ਕਹਿੰਦੇ, ਜੇ ਕੋਈ ਚਾਰ ਪਦਾਰਥ ਚਾਹੁੰਦਾ ਵੀ ਮਿਲ ਜਾਣ ਮੈਨੂੰ, ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਫਿਰ ਚਾਰ ਪਦਾਰਥ ਤਾਂ ਮਿਲ ਜਾਣਗੇ, ਪਰ ਰੱਬ ਦੇ ਪਿਆਰੇ ਨਾਮ ਜਪਣ ਵਾਲਿਆਂ ਦੀ ਸੇਵਾ ਤੇ ਸਿਮਰਨ ਕਰਨਾ ਪੈਣਾ, ਤਦ ਹੀ ਮਿਲਣਗੇ ਨਾ। ਤੇ ਜੇ ਆਪਾਂ ਘਰੇ ਬੈਠੇ ਰਹੀਏ, ਸੇਵਾ ਵੀ ਨਾ ਕਰੀਏ, ਸਿਮਰਨ ਵੀ ਨਾ ਕਰੀਏ, ਫਿਰ ਸਾਨੂੰ ਚਾਰ ਪਦਾਰਥ ਕਿਵੇਂ ਮਿਲ ਸਕਦੇ ਆ? ਫਿਰ ਸਾਨੂੰ ਘਰੇ ਬੈਠਿਆਂ ਨੂੰ ਪਦਾਰਥ ਨਹੀਂ ਮਿਲਦੇ। ਸਾਨੂੰ ਤਾਂ ਗੁਰੂ ਦੇ ਕੋਲ ਆਉਣਾ ਪੈਣਾ ਹੈ, ਸੰਗਤ ਕਰਨੀ ਪੈਣੀ ਹੈ, ਸੇਵਾ ਕਰਨੀ ਪੈਣੀ ਹੈ, ਸਿਮਰਨ ਕਰਨਾ ਪੈਣਾ ਹੈ, ਗੁਰੂ ਦਾ ਵਚਨ ਮੰਨਣਾ ਪੈਣਾ, ਤਦੇ ਸਾਨੂੰ ਇਹ ਚਾਰ ਪਦਾਰਥ ਮਿਲਣਗੇ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਚਾਰ ਪਦਾਰਥ ਨਵ ਨਿਧ ਪਾਵਹਿ। ਗੁਰਦੇਵ ਪਾਤਸ਼ਾਹ ਕਹਿੰਦੇ, ਚਾਰ ਪਦਾਰਥ ਇਹਨੂੰ ਮਿਲ ਜਾਂਦੇ ਹਨ। ਚਾਰ ਪਦਾਰਥਾਂ ਇਹਦੀ ਜਿਹੜੀ ਤ੍ਰਿਸ਼ਨਾ ਹੈ ਉਹ ਪੂਰੀ ਹੋ ਜਾਂਦੀ ਹੈ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਜਿਹੜੇ ਚਾਰ ਪਦਾਰਥ ਨੇ ਇਹਨੂੰ ਨਾਮ ਜਪਣ ਦੇ ਨਾਲ, ਸਿਮਰਨ ਕਰਨ ਦੇ ਨਾਲ ਮਿਲ ਜਾਂਦੇ ਨੇ। ਨਵ ਨਿਧ, ਧਰਤੀ ਦੇ ਸਾਰੇ ਜੋ ਖਜ਼ਾਨੇ ਨੇ ਇਹਨੂੰ ਪ੍ਰਾਪਤ ਹੋ ਜਾਂਦੇ ਹਨ, ਪਾਵਹਿ ਮਿਲ ਜਾਂਦੇ ਹਨ। ਪਦਾਰਥ ਵੀ ਮਿਲ ਗਏ ਚਾਰ ਤਰ੍ਹਾਂ ਦੇ, ਤੇ ਖਜ਼ਾਨਾ ਵੀ ਮਿਲ ਗਿਆ ਜਿਹੜਾ ਧਰਤੀ ਤੇ ਹੈ। ਫਿਰ ਭੁੱਖ ਨਹੀਂ ਰਹਿੰਦੀ, ਕਿਉਂਕਿ ਗੁਰੂ ਦਾ ਬਚਨ ਮੰਨਦਾ, ਗੁਰੂ ਦੀ ਸੇਵਾ ਕਰਦਾ, ਗੁਰੂ ਦਾ ਸਿਮਰਨ ਕਰਦਾ, ਫਿਰ ਇਹਦੀ ਭੁੱਖ ਕਿੱਥੋਂ ਰਵੇਗੀ? ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਭਾਈ, ਚਾਰ ਪਦਾਰਥ ਨਵ ਨਿਧ ਪਾਵਹਿ। ਜਿੰਨੀ ਧਰਤੀ ਤੇ ਮਾਇਆ ਹੈ ਉਹ ਪ੍ਰਾਪਤ ਹੋ ਜਾਂਦੀ ਹੈ, ਚਾਰ ਪਦਾਰਥ ਮਿਲ ਜਾਂਦੇ ਹਨ। ਬਹੁਰ ਨਾ ਤ੍ਰਿਸ਼ਨਾ ਭੁਖੀ, ਜਿਹੜੀ ਤ੍ਰਿਸ਼ਨਾ ਹੈ ਜਿਹੜੀ ਹਰ ਟਾਈਮ ਲੱਗੀ ਹੁੰਦੀ ਹੈ, ਬਹੁਰ ਮੁੜ ਮੁੜ ਕੇ ਜਿਹੜੀ ਤ੍ਰਿਸ਼ਨਾ ਹੈ, ਭੁੱਖੀ ਭੁੱਖ ਮਾਇਆ ਦੀ ਪਦਾਰਥਾਂ ਦੀ ਨਹੀਂ ਲੱਗਦੀ, ਉਹ ਸਾਰੀ ਲੱਥ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਇਹ ਨਾਮ ਵਿੱਚ, ਸੇਵਾ ਵਿੱਚ, ਸਿਮਰਨ ਵਿੱਚ ਸ਼ਕਤੀ ਹੈ। ਜਾਂ ਕੋ ਨਾਮ ਲੈਤ ਤੂੰ ਸੁਖੀ ਹੇ ਭਾਈ, ਜਿਸ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਣ ਨਾਲ ਜੀਵ ਨੂੰ ਇਸ ਪ੍ਰਮਾਤਮਾ ਦਾ ਨਾਮ ਸਿਮਰਦਿਆਂ, ਬੰਦਗੀ ਕਰਦਿਆਂ ਤੇਰਾ ਜਿਹੜਾ ਜੀਵਨ ਹੈ ਉਹ ਸੁਖੀ ਬਣ ਜਾਵੇਗਾ, ਸੁੱਖ ਤੈਨੂੰ ਪ੍ਰਾਪਤ ਹੋ ਜਾਣਗੇ। ਜਾ ਕੋ ਨਾਮ ਲੇਤ, ਵਾਹਿਗੁਰੂ ਦਾ ਨਾਮ ਜਪਦਿਆਂ, ਵਾਹਿਗੁਰੂ ਦਾ ਨਾਮ ਸਿਮਰਦਿਆਂ, ਗੁਰਦੇਵ ਪਾਤਸ਼ਾਹ ਕਹਿੰਦੇ ਤੂੰ ਸੁਖੀ, ਹੇ ਭਾਈ ਤੁਸੀਂ ਸੁਖੀ ਹੋ ਸਕਦੇ ਹੋ ਜੇ ਵਾਹਿਗੁਰੂ ਪਰਮੇਸ਼ਰ ਪ੍ਰਮਾਤਮਾ ਦਾ ਨਾਮ ਜਪੋਗੇ, ਸਿਮਰਨ ਕਰੋਗੇ। ਸਾਸ ਸਾਸ ਧਿਆਵੋ ਠਾਕੁਰ ਕੋ, ਮਨ ਤਨ ਜੀਅਰੇ ਮੁਖੀ। ਫਿਰ ਨਾਮ ਸਿਮਰਨ ਕਰਨਾ ਕਿਵੇਂ ਹੈ? ਉਸ ਵਾਹਿਗੁਰੂ ਦੀ ਬੰਦਗੀ ਅਸੀਂ ਕਰੀਏ ਕਿਵੇਂ? ਤਾਂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਸਾਨੂੰ ਦੱਸਦੇ ਨੇ, ਭਾਈ ਉਸ ਵਾਹਿਗੁਰੂ ਦੀ ਬੰਦਗੀ ਤੂੰ ਇਦਾਂ ਕਰਨੀ ਹੈ, ਸਾਸ ਸਾਸ, ਹਰੇਕ ਸਾਹ ਦੇ ਨਾਲ ਉਸ ਵਾਹਿਗੁਰੂ ਨੂੰ ਜਪਣਾ ਹੈ, ਤੂੰ ਉਸ ਵਾਹਿਗੁਰੂ ਦੀ ਸਿਫਤ ਕਰਨੀ ਹੈ, ਭਾਵ ਉਹਦਾ ਨਾਮ ਜਪਣਾ ਹੈ। ਸਾਸ ਸਾਸ ਧਿਆਵੋ ਠਾਕੁਰ ਕੋ, ਉਸ ਠਾਕੁਰ ਵਾਹਿਗੁਰੂ ਪਰਮੇਸ਼ਰ ਪ੍ਰਮਾਤਮਾ ਨੂੰ ਇਸ ਜੀਵ ਨੇ ਮੁਖ ਦੁਆਰਾ, ਮੂੰਹ ਨਾਲ ਉਸ ਵਾਹਿਗੁਰੂ ਦਾ ਸਿਮਰਨ ਕਰਨਾ ਹੈ। ਇਸ ਜੀਵ ਨੇ ਬੰਦਗੀ ਕਰਨੀ ਹੈ, ਤਦੇ ਹੀ ਗੁਰਮੁਖ ਪਿਆਰਿਓ ਕੁਝ ਪ੍ਰਾਪਤ ਹੋਵੇਗਾ ਨਾ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ ਸਿਮਰਨ ਦੀ ਵਿਧੀ ਇਹੀ ਹੈ, ਸਾਹ ਆਉਂਦਿਆਂ ਤੇ ਸਾਹ ਜਾਂਦਿਆਂ ਉਸ ਪਾਲਣਹਾਰ ਵਾਹਿਗੁਰੂ ਪਰਮੇਸ਼ਰ ਪ੍ਰਭੂ ਨੂੰ ਤੂੰ ਆਪਣੇ ਮਨੋਂ ਤਨੋਂ ਮੂੰਹ ਨਾਲ ਹਰੇਕ ਸਾਹ ਦੇ ਨਾਲ, ਸਤਿਗੁਰੂ ਪਾਤਸ਼ਾਹ ਕਹਿੰਦੇ ਸਿਮਰਨ ਕਰ, ਬੰਦਗੀ ਕਰ, ਨਾਮ ਜਪ। ਇਹ ਸਿਮਰਨ ਦੀ ਵਿਧੀ ਹੈ। ਗੁਰਦੇਵ ਪਾਤਸ਼ਾਹ ਨੇ ਨਹੀਂ ਕਿਹਾ ਤੂੰ ਕੰਮ ਕਾਰ ਛੱਡ ਕੇ ਸਮਾਧੀ ਲਾ ਕੇ ਬਹਿ ਜਾ, ਤੂੰ ਲਿਬਾਸ ਚੋਲਾ ਪਾ ਕੇ ਬਹਿ ਜਾ, ਤੂੰ ਭਗਵਾ ਚਿੱਟਾ ਕਾਲਾ ਪਾ ਕੇ ਬਹਿ ਜਾ। ਨਹੀਂ, ਗੁਰਦੇਵ ਪਾਤਸ਼ਾਹ ਕਹਿੰਦੇ ਨਹੀਂ ਬਈ, ਸਾਹ ਅੰਦਰ ਜਾਂਦਿਆਂ ਸਾਹ ਬਾਹਰ ਆਉਂਦਿਆਂ ਧਿਆਵੋ ਠਾਕੁਰ ਕੋ, ਉਸ ਵਾਹਿਗੁਰੂ ਨੂੰ ਧਿਆਉਣਾ ਕਰ, ਉਹਦਾ ਨਾਮ ਜਪਣਾ ਕਰ, ਪਰ ਆਪਣੀ ਕਿਰਤ ਵੀ ਨਹੀਂ ਛੱਡਣੀ, ਕਿਰਤ ਵੀ ਕਰਨੀ ਹੈ। ਮਨ ਤਨ ਜੀਅਰੇ ਮੁਖੀ, ਹੇ ਭਾਈ ਮਨ ਤਨ ਦੇ ਨਾਲ ਉਸ ਵਾਹਿਗੁਰੂ ਨੂੰ ਹੇ ਜੀਵ ਮੁਖ ਦੁਆਰਾ ਨਾਮ ਜਪਣਾ ਕਰ।
ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਜੀ ਸਮਝਾਉਣਾ ਕਰਦੇ ਹਨ। ਸਾਂਤ ਪਾਵੈ ਹੋਵੈ ਮਨ ਸੀਤਲ, ਅਗਨ ਨਾ ਅੰਤਰ ਧੁਖੀ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸਾਂਤ ਪਾਵਹਿ। ਸਾਂਤ ਕੀ ਹੈ? ਸ਼ਾਂਤੀ ਆ ਜਾਣੀ, ਮਨ ਨੂੰ ਚੈਨ ਆ ਜਾਣੀ, ਮਨ ਨੂੰ ਸਕੂਨ ਮਿਲ ਜਾਣਾ। ਇਹ ਕਿਵੇਂ ਮਿਲੇਗਾ? ਵਾਹਿਗੁਰੂ ਦਾ ਜਾਪ ਕਰਨ ਨਾਲ, ਉਹਦਾ ਸਿਮਰਨ ਕਰਨ ਨਾਲ, ਉਹਦੀ ਬੰਦਗੀ ਕਰਨ ਨਾਲ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਹੋਵਹਿ, ਤੂੰ ਹੋ ਜਾਵੇਂਗਾ, ਸ਼ਾਂਤ ਹੋ ਜਾਵੇਂਗਾ। ਅੰਤਰ, ਤੇਰੇ ਅੰਦਰ ਧੁਖੀ, ਧੁਖੜੀ ਜਿਹੜੀ ਲੱਗੀ ਹੋਈ ਹੈ, ਉਹ ਤੇਰੀ ਸ਼ਾਂਤ ਹੋ ਜਾਵੇਗੀ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ, ਤੇਰੇ ਅੰਦਰ ਵਾਲੀ ਜਿਹੜੀ ਧੁਖੜੀ ਹੈ, ਜਿਹੜੀ ਅੱਗ ਬਲ ਰਹੀ ਹੈ, ਜਿਹੜਾ ਭਾਂਬੜ ਬਲ ਰਿਹਾ ਹੈ, ਹੇ ਭਾਈ, ਸਿਮਰਨ ਦੀ ਬਰਕਤ ਨਾਲ, ਵਾਹਿਗੁਰੂ ਦੀ ਕਰਾਮਾਤ ਨਾਲ, ਜਾਂ ਕੋ, ਜਿਸ ਵਾਹਿਗੁਰੂ ਦੇ ਸਿਮਰਨ ਵਿੱਚ ਤਾਕਤ ਹੈ, ਸਾਂਤ ਪਾਵਹਿ ਹੋਵੈ ਮਨ ਸੀਤਲ, ਮਨ ਠੰਡਾ ਹੋ ਜਾਂਦਾ ਹੈ, ਮਨ ਸੀਤਲ ਹੋ ਜਾਂਦਾ। ਇਸ ਕਰਕੇ ਹੇ ਭਾਈ, ਸਿਮਰਨ ਦੀ ਬਰਕਤ ਨਾਲ, ਉਹਦੀ ਤਾਕਤ ਨਾਲ ਤੂੰ ਸ਼ਾਂਤੀ ਹਾਸਲ ਕਰ ਲਵੇਂਗਾ, ਤੈਨੂੰ ਚੈਨ ਆ ਜਾਵੇਗੀ, ਤੂੰ ਅੰਤਰ ਆਤਮੇ ਠੰਡਾ ਠਾਰ ਹੋ ਜਾਏਗਾ, ਸੀਤਲ ਹੋ ਜਾਵੇਂਗਾ। ਤੇਰੇ ਅੰਦਰ ਤ੍ਰਿਸ਼ਨਾ ਦੀ ਅੱਗ ਜਿਹੜੀ ਬਲ ਰਹੀ ਸੀ, ਧੁਖ ਰਹੀ ਸੀ, ਇੰਨੀ ਮਾਇਆ ਚਾਹੀਦੀ ਹੈ, ਇੰਨਾ ਕੁਝ ਚਾਹੀਦਾ ਹੈ, ਜਿੰਨਾ ਮਿਲਿਆ ਉਹ 'ਚ ਸੰਤੋਖ ਨਹੀਂ ਹੈ, ਹੋਰ ਚਾਹੀਦੀ ਹੈ। ਜਿਹੜੀ ਇਹ ਧੁਖੜੀ ਲੱਗੀ ਹੋਈ ਸੀ, ਇਹ ਤੇਰੀ ਸ਼ਾਂਤ ਹੋ ਜਾਵੇਗੀ, ਤੈਨੂੰ ਸਕੂਨ ਮਿਲ ਜਾਵੇਗਾ, ਚੈਨ ਮਿਲ ਜਾਵੇਗੀ, ਕਹਿ ਲੋ ਮਨ ਨੂੰ ਸਬਰ ਆ ਜਾਵੇਗਾ। ਇਸ ਕਰਕੇ ਵਾਹਿਗੁਰੂ ਦੇ ਸਿਮਰਨ ਵਿੱਚ ਇਹ ਤਾਕਤ ਹੈ। ਸਾਂਤ ਪਾਵਹਿ ਹੋਵੈ ਮਨ ਸੀਤਲ, ਸ਼ਾਂਤੀ ਮਨ ਨੂੰ ਮਿਲ ਜਾਵੇਗੀ, ਮਨ ਸੀਤਲ ਹੋ ਜਾਵੇਗਾ, ਠੰਡਾ ਹੋ ਜਾਵੇਗਾ। ਅਗਨ ਨਾ ਅੰਤਰ ਧੁਖੀ, ਅੰਦਰ ਹਿਰਦੇ ਵਿੱਚ ਜਿਹੜੀ ਅਗਨ ਬਲ ਰਹੀ ਸੀ, ਧੁਖ ਰਹੀ ਸੀ, ਇੰਨਾ ਕੁਝ ਚਾਹੀਦਾ, ਇੰਨਾ ਕੁਝ ਚਾਹੀਦਾ, ਮੇਰੇ ਕੋਲ ਹੋਵੇ, ਸਤਿਗੁਰੂ ਪਾਤਸ਼ਾਹ ਕਹਿੰਦੇ ਉਹ ਬੁਝ ਜਾਣੀ ਹੈ, ਮਨ ਸ਼ਾਂਤ ਹੋ ਜਾਣਾ ਹੈ। ਗੁਰ ਨਾਨਕ ਕੋ ਪ੍ਰਭੂ ਦਿਖਾਇਆ, ਜਲ ਥਲ ਤ੍ਰਿਭੁਵਨ ਰੁਖੀ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਗੁਰੂ ਨੇ, ਵਾਹਿਗੁਰੂ ਨੇ ਜਲ, ਜਲ ਵਿੱਚ, ਥਲ, ਧਰਤੀ ਵਿੱਚ, ਤ੍ਰਿਭਵਨ, ਸਾਰੇ ਸੰਸਾਰ ਵਿੱਚ, ਤਿੰਨਾਂ ਭਵਨਾਂ ਵਾਲੇ ਜਗਤ ਵਿੱਚ, ਇਹ ਸਾਰੇ ਸੰਸਾਰ ਵਿੱਚ। ਗੁਰਦੇਵ ਪਾਤਸ਼ਾਹ ਕਹਿੰਦੇ, ਰੁੱਖੀ, ਰੁੱਖਾਂ ਵਿੱਚ, ਦਰਖਤਾਂ ਵਿੱਚ, ਸਾਰਿਆਂ ਵਿੱਚ ਨਿਰੰਕਾਰ ਹੈ, ਪਰਮੇਸ਼ਰ ਹੈ, ਪ੍ਰਮਾਤਮਾ ਹੈ। ਗੁਰ ਨਾਨਕ ਕੋ ਪ੍ਰਭੂ ਦਿਖਾਇਆ, ਪ੍ਰਭੂ ਨੇ ਦਿਖਾ ਦਿੱਤਾ, ਪਰਮੇਸ਼ਰ ਨੇ ਦਿਖਾ, ਪ੍ਰਭੂ ਦਿਖ ਗਿਆ, ਉਹ ਨਿਗਾਹ ਵਿੱਚ ਆ ਗਿਆ। ਇਸ ਕਰਕੇ ਗੁਰਦੇਵ ਕਹਿੰਦੇ, ਹੇ ਭਾਈ, ਗੁਰੂ ਨੇ ਮੈਨੂੰ, ਨਾਨਕ ਨੇ, ਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਗਿਆਨ ਕਰਾ ਦਿੱਤਾ ਮੈਨੂੰ, ਸੋਝੀ ਕਰਾ ਦਿੱਤੀ। ਮੈਨੂੰ ਨਾਨਕ ਨੇ, ਸਤਿਗੁਰਾਂ ਨੇ ਦਰਸ਼ਨ ਕਰਾ ਦਿੱਤੇ ਉਸ ਪਰਮਾਤਮਾ ਦੇ, ਪਾਣੀ ਵਿੱਚ ਵੀ, ਧਰਤੀ ਵਿੱਚ ਵੀ, ਰੁੱਖਾਂ ਵਿੱਚ ਵੀ, ਸਾਰੇ ਸੰਸਾਰ ਵਿੱਚ ਵਸਦਾ ਵਿਖਾ ਦਿੱਤਾ ਉਸ ਮਾਲਕ ਨੂੰ, ਉਸ ਭਰੀ ਪੂਰਨ ਵਾਹਿਗੁਰੂ ਨੂੰ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਹੇ ਭਾਈ, ਉਹ ਪ੍ਰਭੂ ਪਰਮੇਸ਼ਰ ਬੜਾ ਹੀ ਦਿਆਲੂ ਹੈ, ਬੜਾ ਹੀ ਕਿਰਪਾਲੂ ਹੈ। ਗੁਰੂ ਨਾਨਕ ਕੋ ਪ੍ਰਭੂ ਦਿਖਾਇਆ। ਮੈਨੂੰ ਗੁਰੂ ਅਰਜਨ ਪਾਤਸ਼ਾਹ ਕਹਿੰਦੇ, ਉਸ ਪ੍ਰਭੂ ਗੁਰੂ ਨਾਨਕ ਨੇ ਪ੍ਰਭੂ ਦਿਖਾ ਦਿੱਤਾ ਹੈ, ਉਹਦੇ ਦਰਸ਼ਨ ਕਰਾ ਦਿੱਤੇ। ਕਿੱਥੇ? ਜਲ ਵਿੱਚ ਵੀ, ਥਲ ਵਿੱਚ ਵੀ, ਤ੍ਰਿਭਵਨ ਵਿੱਚ ਵੀ, ਤੇ ਸਾਰੀ ਜਗ੍ਹਾ ਰੁੱਖੀ ਉਸ ਵਾਹਿਗੁਰੂ ਪਰਮੇਸ਼ਰ ਪ੍ਰਮਾਤਮਾ ਨੂੰ ਦਿਖਾ ਦਿੱਤਾ। ਤਦੇ ਕਹਿੰਦੇ ਆ, ਪੱਤੇ ਪੱਤੇ ਵਿੱਚ ਵਾਹਿਗੁਰੂ ਵਸਦਾ ਹੈ, ਉਹ ਪ੍ਰਮਾਤਮਾ ਵਸਦਾ ਹੈ। ਇਸ ਕਰਕੇ ਗੁਰੂ ਨੇ ਕਿਰਪਾ ਕਰ ਦਿੱਤੀ, ਸਾਰੇ ਮੈਨੂੰ ਉਸ ਮਾਲਕ ਵਾਹਿਗੁਰੂ ਦੇ ਦਰਸ਼ਨ ਕਰਾ ਦਿੱਤੇ ਹਨ। ਕੋਈ ਜਗ੍ਹਾ ਰਹੀ ਨਹੀਂ ਵੀ ਜਿੱਥੇ ਪ੍ਰਭੂ ਨਾ ਦਿਖਾਇਆ ਹੋਵੇ, ਪ੍ਰਭੂ ਨਿਗਾਹ ਵਿੱਚ ਨਾ ਆਇਆ ਹੋਵੇ, ਪਰਮੇਸ਼ਰ ਨਾ ਹੋਵੇ। ਜਲ ਵਿੱਚ ਵੀ ਉਹ ਆਪ ਹੈ, ਜਲ ਵਿੱਚ ਵੀ ਉਹ ਆਪ ਵਿਚਰਦਾ ਹੈ। ਤੇ ਗੁਰਮੁਖ ਪਿਆਰਿਓ, ਥਲ ਧਰਤੀ ਵਿੱਚ ਵੀ ਆਪ ਹੈ। ਤ੍ਰਿਭਵਨ ਕਹੀਏ, ਸਾਰੇ ਸੰਸਾਰ ਵਿੱਚ ਉਹ ਆਪ ਹੀ ਵਾਹਿਗੁਰੂ ਵਸਦਾ ਹੈ। ਭਾਵ ਕਹਿ ਲੋ, ਤਿੰਨਾਂ ਭਵਨਾਂ ਵਿੱਚ, ਉਹ ਵਾਹਿਗੁਰੂ ਪਰਮੇਸ਼ਰ ਆਪ ਵਸਦਾ ਹੈ। ਇਸ ਕਰਕੇ ਸਾਰੇ ਜਗਤ ਵਿੱਚ ਉਸ ਦਾ ਵਾਸਾ ਹੈ, ਕੋਈ ਜਗ੍ਹਾ ਹੈ ਨਹੀਂ। ਰੁੱਖੀ ਰੁੱਖਾਂ ਵਿੱਚ ਵੀ ਉਹ ਪਰਮੇਸ਼ਰ ਭਰੀ ਪੂਰਨ ਵਾਹਿਗੁਰੂ ਵਸਦਾ ਹੈ। ਇਸ ਕਰਕੇ ਮੈਨੂੰ ਗੁਰੂ ਨਾਨਕ ਨੇ, ਗੁਰੂ ਨੇ, ਪਰਮੇਸ਼ਰ ਨੇ, ਵਾਹਿਗੁਰੂ ਨੇ ਆਪ ਪ੍ਰਤੱਖ ਹੋ ਕੇ ਦਿਖਾ ਦਿੱਤਾ ਕਿ ਮੈਂ ਸਾਰੇ ਭਰੀ ਪੂਰਨ ਹਾਂ, ਕੋਈ ਜਗ੍ਹਾ ਐਸੀ ਹੈ ਹੀ ਨਹੀਂ ਜਿੱਥੇ ਭਰੀ ਪੂਰਨ ਪ੍ਰਮਾਤਮਾ ਨਾ ਹੋਵੇ। ਸੋ ਇਸ ਕਰਕੇ ਆਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਨਾਮ ਦੀ ਦਾਤ ਸਾਡੀ ਝੋਲੀ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਨ, ਸਾਨੂੰ ਵੀ ਨਾਮ ਸਿਮਰਨ ਬੰਦਗੀ ਵਾਲੇ ਰਸਤਾ ਬਣ ਜਾਵੇ, ਅਸੀਂ ਵੀ ਉਸ ਵਾਹਿਗੁਰੂ ਦੇ ਲੜ ਲੱਗ ਕੇ ਆਪਣਾ ਜੀਵਨ ਸਫਲ ਬਣਾਈਏ। ਸੋ ਇਸ ਕਰਕੇ ਭਾਈ ਅੰਮ੍ਰਿਤ ਵੇਲੇ ਜਾਗਣਾ, ਬਾਣੀ ਪੜ੍ਹਨੀ, ਨਾਮ ਜਪਣਾ ਸਭ ਤੋਂ ਸ੍ਰੇਸ਼ਟ ਉੱਦਮ ਉਪਰਾਲਾ ਹੈ। ਸਾਨੂੰ ਸਾਰਿਆਂ ਨੂੰ ਜਪਣਾ ਚਾਹੀਦਾ ਹੈ। ਆਓ ਧੰਨ ਭਾਗੀਓ ਜਿਤਨੇ ਮਾਈ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋ। ਹੋਈਆਂ ਬੇਅੰਤ ਭੁੱਲਾਂ ਦੀ ਸੰਗਤ ਤੇ ਗੁਰੂ ਜੀ ਮਾਫੀ ਬਖਸ਼ਣ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਆਓ ਅਖੀਰਲੀ ਪੰਕਤੀ ਪੜ੍ਹ ਕੇ ਭਾਈ ਫਤਿਹ ਦੀ ਸਾਂਝ ਪਾਈਏ। ਸ਼ਾਂਤ ਪਾਵੈ ਹੋਵੈ ਮਨ ਸੀਤਲ, ਅਗਨ ਨਾ ਅੰਤਰ ਧੁਖੀ। ਗੁਰ ਨਾਨਕ ਕੋ ਪ੍ਰਭੂ ਦਿਖਾਇਆ, ਜਲ ਥਲ ਉਤਰ ਭਵਨ ਰੁਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।